ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਹੀ ਸਮਰ ਵਕੇਸ਼ਨ ਸ਼ੁਰੂ ਹੁੰਦੀ ਹੈ ਤੇ ਘਰ ਦੇ ਵਿੱਚ ਬੱਚਿਆਂ ਦੀ ਹਰ ਰੋਜ਼ ਕੋਈ ਨਾ ਕੋਈ ਚੀਜ਼ ਖਾਣ ਦੀ ਡਿਮਾਂਡ ਜਿਹੜੀ ਆ ਉਹ ਬਣੀ ਹੁੰਦੀ ਆ। ਅੱਜ ਆਪਾਂ ਘਰ ਦੇ ਵਿੱਚ ਹੀ ਹੈਲਦੀ ਜਿਹਾ ਪੀਜ਼ਾ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਬਹੁਤ ਹੀ ਟੇਸਟੀ ਹੈ ਤੇ ਬਹੁਤ ਹੀ ਆਸਾਨ ਹੈ ਇਸ ਪੀਜ਼ੇ ਨੂੰ ਬਣਾਉਣਾ। ਪੀਜ਼ਾ ਬੇਸ ਬਣਾਉਣ ਦੇ ਲਈ ਮੈਂ ਅੱਧਾ ਕੱਪ ਕਣਕ ਦਾ ਆਟਾ ਲਿਆ ਤੇ ਸੇਮ ਹੀ ਅਸੀਂ ਸੂਜੀ ਦੀ ਵਰਤੋਂ ਕਰ ਰਹੇ ਹਾਂ। ਸੂਜੀ ਕੋਈ ਵੀ ਹੋਵੇ, ਮੋਟੀ ਵਾਲੀ ਜਾਂ ਬਰੀਕ ਵਾਲੀ, ਦੋਨੇ ਜਿਹੜੇ ਆ ਬਰਾਬਰ ਮਾਤਰਾ 'ਚ ਲੈ ਲੈਣੇ ਆ ਤੇ ਇਹਨਾਂ ਨੂੰ ਮਿਕਸੀ ਜਾਰ 'ਚ ਪਾ ਕੇ ਆਪਾਂ ਇੱਕ ਵਾਰੀ ਚਲਾ ਲਵਾਂਗੇ। ਇਹਦੇ ਨਾਲ ਕੀ ਹੁੰਦਾ ਕਿ ਸੂਜੀ ਜਿਹੜੀ ਆ ਉਹ ਚੰਗੀ ਤਰ੍ਹਾਂ ਇਹਦੇ 'ਚ ਆਟੇ 'ਚ ਮਿਕਸ ਹੋ ਜੂਗੀ ਤੇ ਸਾਡਾ ਬੇਸ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗਾ। ਹੁਣ ਲਵਾਂਗੇ ਜੀ ਥੋੜਾ ਜਿਹਾ ਕੋਸਾ ਪਾਣੀ। ਇਹਦੇ 'ਚ ਆਪਾਂ ਅੱਧਾ ਕੁ ਚਮਚ ਖੰਡ ਦਾ ਪਾਇਆ, ਖੰਡ ਇਹਦੇ 'ਚ ਘੋਲ ਲਈ ਆ ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਈਸਟ। ਤੇ ਇਹ ਡਰਾਈ ਈਸਟ ਹੈ ਜੀ, ਇਹਨੂੰ ਪਾ ਕੇ ਥੋੜੀ ਦੇਰ ਆਪਾਂ ਰੱਖ ਦਿਆਂਗੇ ਗਰਮ ਜਗ੍ਹਾ ਤੇ ਤਾਂ ਕਿ ਇਹ ਚੰਗੀ ਤਰ੍ਹਾਂ ਐਕਟੀਵੇਟ ਹੋ ਜੇ। ਤੁਸੀਂ ਇੰਸਟੈਂਟ ਵਾਲਾ ਵੀ ਯੂਜ਼ ਕਰ ਸਕਦੇ ਹੋ। ਤੇ ਇਹਨੂੰ ਮੈਂ ਵੀਹ ਮਿੰਟ ਲਈ ਰੱਖਿਆ ਤਾਂ ਇਹਦੇ ਉੱਪਰ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਝੱਗ ਜੀ ਬਣ ਜਾਂਦੀ ਆ। ਇਹਦਾ ਮਤਲਬ ਹੈ ਕਿ ਇਹ ਚੰਗੀ ਤਰ੍ਹਾਂ ਐਕਟੀਵੇਟ ਹੋ ਗਿਆ। ਹੁਣ ਇਹਦੇ ਵਿੱਚ ਅਸੀਂ ਸੂਜੀ ਤੇ ਆਟਾ ਜਿਹੜਾ ਮਿਕਸ ਕੀਤਾ ਹੋਇਆ ਸੀ ਉਹ ਪਾ ਦਿਆਂਗੇ, ਥੋੜਾ ਜਿਹਾ ਲੂਣ ਪਾ ਦਾਂਗੇ ਤੇ ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਇੱਥੇ ਮੈਨੂੰ ਹੋਰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪਈ, ਇੰਨਾ ਕਿ ਪਾਣੀ ਸਫੀਸ਼ੀਐਂਟ ਰਿਹਾ। ਜੇਕਰ ਤੁਹਾਨੂੰ ਹੋਰ ਪਾਣੀ ਐਡ ਕਰਨ ਦੀ ਜ਼ਰੂਰਤ ਪਵੇ ਤਾਂ ਤੁਸੀਂ ਪਾਣੀ ਦੇ ਨਾਲ ਨਾਲ ਥੋੜਾ ਜਿਹਾ ਇਹਦੇ 'ਚ ਦਹੀਂ ਵੀ ਪਾ ਲਿਓ। ਤੇ ਮੈਂ ਤਾਂ ਇਹਨੂੰ ਇਦਾਂ ਹੀ ਬਣਾ ਰਹੀ ਹਾਂ, ਪਰ ਦਹੀਂ ਪਾਉਂਗੇ ਤਾਂ ਇਹ ਹੋਰ ਵੀ ਜ਼ਿਆਦਾ ਵਧੀਆ ਬਣੇਗਾ। ਥੋੜਾ ਜਿਹਾ ਗੁੰਨਣ ਤੋਂ ਬਾਅਦ ਉੱਪਰ ਦੀ ਆਪਾਂ ਇਹਦੇ ਬਟਰ ਲਗਾ ਦਿੱਤਾ। ਇਹ ਰੈਡੀਮੇਡ ਵਾਲਾ ਬਟਰ ਹੈ, ਇਹਨੂੰ ਮੈਲਟ ਕਰਕੇ ਆਪਾਂ ਇਹਦੇ ਉੱਪਰ ਲਗਾ ਦਿੱਤਾ। ਦੋ ਵਾਰੀ ਮੈਂ ਇਹਦੇ ਉੱਪਰ ਇਸ ਤਰੀਕੇ ਦੇ ਨਾਲ ਬਟਰ ਲਗਾਇਆ। ਪਹਿਲਾਂ ਲਗਾਇਆ ਸੀ, ਉਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਦੇਣਾ ਵਾ ਤਾਂ ਕਿ ਇਹ ਅੰਦਰ ਸਾਰੇ ਕਿਤੇ ਚੰਗੀ ਤਰ੍ਹਾਂ ਰਚ ਜਾਵੇ। ਫਿਰ ਦੂਸਰੀ ਵਾਰ ਫਿਰ ਲਗਾਇਆ ਵਾ ਤੇ ਫਿਰ ਤੋਂ ਇਹਨੂੰ ਮਿਕਸ ਕਰ ਦਿਆਂਗੇ। ਇਸ ਤਰ੍ਹਾਂ ਸਾਡਾ ਆਟਾ ਬਹੁਤ ਹੀ ਸੌਫਟ ਸਮੂਥ ਹੋ ਜਾਊਗਾ ਤੇ ਸਾਡਾ ਜਿਹੜਾ ਬੇਸ ਹੈ ਨਾ ਉਹ ਬਹੁਤ ਹੀ ਜ਼ਿਆਦਾ ਸਪੌਂਜੀ ਤੇ ਨਰਮ ਬਣ ਕੇ ਤਿਆਰ ਹੋਊਗਾ। ਇਸ ਤਰੀਕੇ ਦੇ ਨਾਲ ਹੁਣ ਤੁਸੀਂ ਪੀਜ਼ਾ ਜਿਸ ਹਿਸਾਬ ਦਾ ਬਣਾਉਣਾ ਚਾਹੁੰਦੇ ਹੋ, ਮੀਡੀਅਮ ਜਾਂ ਲਾਰਜ ਜਾਂ ਸਮਾਲ, ਉਸਨੇ ਸਾਈਜ਼ ਦੇ ਤੁਸੀਂ ਪੇੜੇ ਜਿਹੜੇ ਆ ਉਹ ਬਣਾ ਲੈਣੇ ਆ। ਮੈਂ ਮੀਡੀਅਮ ਬਣਾ ਰਹੀ ਹਾਂ, ਇਸ ਕਰਕੇ ਮੈਂ ਉਸ ਸਾਈਜ਼ ਦੇ ਪੇੜੇ ਜਿਹੜੇ ਆ ਉਹ ਕਰ ਲਏ ਆ। ਮੈਂ ਇਹਦੇ ਇਸ ਤਰੀਕੇ ਦੇ ਨਾਲ ਨਾ ਦੋ ਪੇੜੇ ਬਣਾ ਲਏ ਆ ਤੇ ਦੋਨਾਂ ਪੇੜਿਆਂ ਨੂੰ ਰੱਖ ਦਿੱਤਾ, ਪਰ ਉੱਪਰ ਦੀ ਆਪਾਂ ਇਹਦੇ ਘਿਓ ਜਾਂ ਤੇਲ ਜ਼ਰੂਰ ਲਗਾਉਣਾ ਹੈ ਤਾਂ ਕਿ ਇਹ ਉੱਪਰੋਂ ਬਿਲਕੁਲ ਨਰਮ ਤੇ ਮੁਲਾਇਮ ਬਣੇ ਰਹਿਣ। ਤੇ ਫਿਰ ਨਾ ਆਪਾਂ ਇਹਨੂੰ ਕਵਰ ਕਰਕੇ ਡੇਢ ਘੰਟੇ ਲਈ ਰੈਸਟ ਤੇ ਰੱਖ ਦਿਆਂਗੇ ਤਾਂ ਕਿ ਸਾਡਾ ਜਿਹੜਾ ਈਸਟ ਹੈ ਉਹ ਚੰਗੀ ਤਰ੍ਹਾਂ ਐਕਟੀਵੇਟ ਹੋ ਜਾਵੇ। ਡੇਢ ਘੰਟੇ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਇਹਨਾਂ ਦਾ ਸਾਈਜ਼ ਪੇੜਿਆਂ ਦਾ ਡਬਲ ਹੋ ਗਿਆ ਹੈ ਤੇ ਇਹਦੇ ਵਿੱਚ ਤੁਹਾਨੂੰ ਛੋਟੀ ਛੋਟੀ ਜਾਲੀਆਂ ਦਿਖ ਰਹੀਆਂ, ਤਾਂ ਇਹਦਾ ਮਤਲਬ ਇਹ ਪੂਰੀ ਤਰ੍ਹਾਂ ਐਕਟੀਵੇਟ ਵੀ ਹੋ ਗਿਆ ਵਾ। ਹੁਣ ਆਪਾਂ ਫਿਰ ਤੋਂ ਇਹਨੂੰ ਇੱਕ ਵਾਰੀ ਨਾ ਇਸ ਤਰ੍ਹਾਂ ਗੁੰਨ 'ਚ ਲਵਾਂਗੇ ਤੇ ਹੁਣ ਆਪਾਂ ਇਹਦਾ ਪੀਜ਼ਾ ਬੇਸ ਜਿਹੜਾ ਬਣਾਉਣਾ ਹੈ। ਜਾਂ ਤਾਂ ਤੁਸੀਂ ਮਤਲਬ ਇਹਨੂੰ ਛੋਟੇ ਸਾਈਜ਼ 'ਚ ਬਣਾ ਲਓ ਜਾਂ ਫਿਰ ਤੁਸੀਂ ਇਹਨੂੰ ਥੋੜ੍ਹਾ ਜਿਹਾ ਪਤਲਾ ਰੱਖ ਕੇ ਬਣਾ ਸਕਦੇ ਹੋ, ਪਰ ਇਹਨੂੰ ਹੱਥ ਦੇ ਨਾਲ ਹੀ ਬਣਾਉਣਾ ਹੈ। ਇਹਨੂੰ ਬਣਾਉਣ ਦੇ ਲਈ ਤੁਸੀਂ ਵੇਲਣੇ ਦੀ ਵਰਤੋਂ ਨਹੀਂ ਕਰਨੀ। ਜਿਸ ਪਲੇਟ ਦੇ ਵਿੱਚ ਤੁਸੀਂ ਇਸ ਪੀਜ਼ੇ ਨੂੰ ਬਣਾ ਰਹੇ ਹੋ, ਉਹਦੀ ਸਾਈਜ਼ ਦਾ ਬਣਾ ਲੈਣਾ, ਸਾਈਡਾਂ ਤੋਂ ਥੋੜ੍ਹਾ ਜਿਹਾ ਮੋਟਾ ਰੱਖਣਾ ਵਾ ਤੇ ਇਹਨੂੰ ਬਟਰ ਪੇਪਰ ਦੇ ਉੱਪਰ ਰੱਖਣਾ ਹੈ। ਇਸ ਤਰੀਕੇ ਦੇ ਨਾਲ ਇਹਨੂੰ ਬਣਾ ਕੇ ਨਾ ਤੁਸੀਂ ਕਿਸੇ ਪਲੇਟ ਦੇ ਵਿੱਚ ਬਟਰ ਪੇਪਰ ਰੱਖ ਕੇ ਉੱਪਰ ਇਸ ਬੇਸ ਨੂੰ ਰੱਖ ਦੇਣਾ, ਜਾਂ ਤੁਸੀਂ ਜਿਸ ਪਲੇਟ ਨੂੰ ਕੜਾਈ ਦੇ ਵਿੱਚ ਰੱਖਣਾ ਹੈ ਪੀਜ਼ਾ ਬਣਾਉਣ ਦੇ ਲਈ, ਉਹਦੇ ਵਿੱਚ ਹੀ ਇਹਨੂੰ ਰੱਖ ਦਿਓ। ਤੇ ਇਸੇ ਤਰੀਕੇ ਦੇ ਨਾਲ ਆਪਾਂ ਦੂਜਾ ਪੇੜਾ ਲੈ ਕੇ ਉਹ ਵੀ ਹੱਥ ਦੇ ਨਾਲ ਹੀ ਇਸ ਤਰ੍ਹਾਂ ਆਪਾਂ ਇਹਨੂੰ ਸ਼ੇਪ ਦੇ ਦਾਂਗੇ। ਕਈ ਲੋਕ ਥੱਲੇ ਇਹਦੇ ਮੱਕੀ ਦਾ ਆਟਾ ਡਸਟ ਕਰਦੇ ਆ ਜਾਂ ਫਿਰ ਸੂਜੀ ਡਸਟ ਕਰ ਲੈਂਦੇ ਆ ਜਾਂ ਮੈਦਾ ਡਸਟ ਕਰ ਲੈਂਦੇ। ਮੈਂ ਇਹਨੂੰ ਇਦਾਂ ਹੀ ਬਣਾ ਰਹੀ ਹਾਂ, ਥੱਲੇ ਕੁਝ ਵੀ ਡਸਟ ਨਹੀਂ ਕੀਤਾ ਗਾ, ਤਾਂ ਕਿਉਂਕਿ ਆਟਾ ਸਾਡਾ ਬਹੁਤ ਹੀ ਨਰਮ ਤੇ ਮੁਲਾਇਮ ਗੁੰਨਿਆ ਹੋਇਆ ਵਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਇਹ ਦੇਖੋ, ਜਿਸ ਪਲੇਟ 'ਚ ਮੈਂ ਬਣਾਉਣਾ ਨਾ, ਉਸੇ ਪਲੇਟ ਦੇ ਵਿੱਚ ਇਹਨੂੰ ਸੈੱਟ ਕਰ ਦਿੱਤਾ। ਹੁਣ ਅੱਧਾ ਘੰਟਾ ਹੋਰ ਇਹਨੂੰ ਰੈਸਟ ਤੇ ਰੱਖਾਂਗੇ ਤੇ ਓਨੇ ਟਾਈਮ 'ਚ ਤੁਸੀਂ ਇਹਦੀ ਟੌਪਿੰਗ ਵਗੈਰਾ ਉਹਦੀ ਤਿਆਰੀ ਕਰ ਸਕਦੇ ਹੋ। ਜਿਹੜਾ ਮੈਂ ਪਨੀਰ ਲਿਆ ਉੱਪਰ ਰੱਖਣ ਦੇ ਲਈ, ਇਹਦੇ ਉੱਪਰ ਮੈਂ ਥੋੜ੍ਹਾ ਜਿਹਾ ਚਾਟ ਮਸਾਲਾ, ਥੋੜ੍ਹਾ ਜਿਹਾ ਕਸ਼ਮੀਰੀ ਲਾਲ ਮਿਰਚ ਪਾਊਡਰ, ਥੋੜ੍ਹਾ ਲੂਣ ਐਡ ਕੀਤਾ ਹੈ। ਤੁਸੀਂ ਆਪਣੇ ਮਨਪਸੰਦ ਮਸਾਲੇ ਪਨੀਰ ਤੇ ਐਡ ਕਰ ਸਕਦੇ ਹੋ। ਤੇ ਇਸ ਤਰ੍ਹਾਂ ਇਹਨੂੰ ਹਿਲਾ ਦਾਂਗੇ ਤਾਂ ਬਹੁਤ ਹੀ ਵਧੀਆ ਬਿਨਾਂ ਫਰਾਈ ਕੀਤੇ ਹੀ ਸਾਡਾ ਜਿਹੜਾ ਸੌਫਟ ਜਿਹਾ ਪਨੀਰ ਹੈ, ਟੇਸਟੀ ਜਿਹਾ, ਉਹ ਬਣ ਕੇ ਰੈਡੀ ਹੋ ਜਾਊਗਾ। ਇਸ ਤਰ੍ਹਾਂ ਥੋੜ੍ਹੇ ਮਸਾਲੇ ਐਡ ਕਰਨ ਨਾਲ ਬਹੁਤ ਹੀ ਟੇਸਟੀ ਬਣ ਜਾਂਦਾ। ਜਿਸ ਕੜਾਈ ਦੇ ਵਿੱਚ ਅਸੀਂ ਬਣਾਉਣਾ ਹੈ ਪੀਜ਼ਾ, ਉਹਦੇ ਵਿੱਚ ਥੋੜ੍ਹਾ ਜਿਹਾ ਥੱਲੇ ਪਹਿਲਾਂ ਆਪਾਂ ਲੂਣ ਐਡ ਕਰ ਦਿਆਂਗੇ, ਪੁਰਾਣੇ ਵਾਲਾ ਹੀ ਹੈ ਜਿਸ 'ਚ ਮੈਂ ਕਈ ਵਾਰੀ ਕੇਕ ਬਣਾਇਆ। ਉੱਪਰ ਦੀ ਸਟੈਂਡ ਰੱਖ ਦਿਆਂਗੇ। ਤੇ ਇੱਧਰ ਦੇਖੋ ਜੀ, ਇਹ ਜਿਹੜਾ ਬੇਸ ਸੀਗਾ ਨਾ, ਇਹਦਾ ਸਾਈਜ਼ ਬਿਲਕੁਲ ਪਲੇਟ ਦੇ ਸਾਈਜ਼ ਜਿੰਨਾ ਹੋ ਗਿਆ ਵਾ, ਜਦ ਕਿ ਜਦੋਂ ਆਪਾਂ ਇਹਨੂੰ ਬਣਾਇਆ ਸੀ ਤਾਂ ਥੋੜ੍ਹਾ ਛੋਟਾ ਸੀ। ਇਹਨੂੰ ਹੁਣ ਆਪਾਂ ਸੈੱਟ ਕਰ ਦਿੱਤਾ ਹਲਕਾ ਜਿਹਾ ਤੇ ਉੱਪਰ ਦੀ ਇਸ ਤਰ੍ਹਾਂ ਸੈਂਟਰ ਸੈਂਟਰ ਦੇ ਵਿੱਚ ਇਹਦੇ ਫੋਕ ਦੇ ਨਾਲ ਹੋਲ ਕਰ ਦਿਆਂਗੇ, ਤਾਂ ਕਿ ਇਹ ਜਦੋਂ ਆਪਾਂ ਇਹਨੂੰ ਪਕਾਈਏ ਤਾਂ ਇਹ ਬ੍ਰੈਡ ਦੀ ਤਰ੍ਹਾਂ ਬਿਹੇਵ ਨਾ ਕਰੇ, ਮਤਲਬ ਫੁੱਲ ਨਾ ਜਾਵੇ। ਤੇ ਸਾਈਡਾਂ ਤੇ ਆਪਾਂ ਥੋੜ੍ਹਾ ਜਿਹਾ ਤੇਲ ਲਗਾ ਦਾਂਗੇ। ਤੇਲ ਲਗਾ ਦਿਓ ਜਾਂ ਬਟਰ ਲਗਾ ਦਿਓ, ਜੋ ਵੀ ਤੁਹਾਡਾ ਮਨ ਕਰਦਾ ਹੋਵੇ ਉਹ ਤੁਸੀਂ ਲਗਾ ਸਕਦੇ ਹੋ। ਇਹਦੇ ਨਾਲ ਕੀ ਹੋਏਗਾ ਕਿ ਸਾਈਡਾਂ ਤੋਂ ਵੀ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗਾ। ਇੱਧਰ ਲਈ ਹੈ ਜੀ ਮੈਂ ਪੀਜ਼ਾ ਸੌਸ, ਤੇ ਇਸ ਪੀਜ਼ਾ ਸੌਸ ਨੂੰ ਅਸੀਂ ਘਰ ਦੇ ਵਿੱਚ ਹੀ ਬਣਾਇਆ, ਇਸ ਕਰਕੇ ਮੈਂ ਇੱਥੇ ਭਰ ਭਰ ਕੇ ਲਗਾ ਰਹੀ ਹਾਂ। ਤੁਸੀਂ ਚਾਹੋ ਤਾਂ ਮਾਰਕੀਟ ਵਾਲੀ ਪੀਜ਼ਾ ਸੌਸ ਵੀ ਯੂਜ਼ ਕਰ ਸਕਦੇ ਹੋ। ਤੇ ਜੇ ਤੁਹਾਨੂੰ ਪੀਜ਼ਾ ਸੌਸ ਦੀ ਰੈਸਪੀ ਚਾਹੀਦੀ ਹੈ ਤਾਂ ਮੈਨੂੰ ਕਮੈਂਟ ਸੈਕਸ਼ਨ 'ਚ ਲਿਖਣਾ ਨਾ ਭੁੱਲਣਾ, ਤੁਹਾਡੇ ਨਾਲ ਮੈਂ ਜ਼ਰੂਰ ਰੈਸਪੀ ਸ਼ੇਅਰ ਕਰਾਂਗੀ। ਸਾਰੀ ਕਿਤੇ ਪੀਜ਼ਾ ਸੌਸ ਚੰਗੀ ਤਰ੍ਹਾਂ ਲਗਾ ਦਿੱਤੀ, ਸਾਈਡਾਂ ਤੇ ਵੀ ਲਗਾ ਦਿਓ ਤਾਂ ਕਿ ਬਾਹਰੋਂ ਵੀ ਚੰਗੀ ਤਰ੍ਹਾਂ ਇਹਦਾ ਫਲੇਵਰ ਜਿਹੜਾ ਉਹ ਆਵੇ। ਉੱਪਰ ਦੀ ਆਪਾਂ ਚੀਜ਼ ਪਾ ਦਿਆਂਗੇ ਤੇ ਇਸ ਤਰੀਕੇ ਦੇ ਨਾਲ ਜਿੰਨਾ ਤੁਹਾਨੂੰ ਜ਼ਰੂਰਤ ਹੋਵੇ ਉਸ ਹਿਸਾਬ ਨਾਲ ਚੀਜ਼ ਰੱਖ ਸਕਦੇ ਹੋ। ਫਿਰ ਉਸ ਦੇ ਉੱਪਰ ਟੌਪਿੰਗ ਰੱਖ ਦਿਓ, ਜੋ ਵੀ ਤੁਹਾਡਾ ਮਨ ਕਰਦਾ ਹੈ ਨਾ, ਜਿਸ ਵੀ ਟਾਈਪ ਦਾ ਤੁਸੀਂ ਪੀਜ਼ਾ ਬਣਾਉਣਾ ਉਸ ਤਰ੍ਹਾਂ ਦੀ ਟੌਪਿੰਗ ਰੱਖ ਦਿਓ। ਤੇ ਉਸ ਤੋਂ ਬਾਅਦ ਆਪਣੀ ਜਿਹੜੀ ਕੜਾਈ ਆ ਉਹ ਬਿਲਕੁਲ ਪ੍ਰੀ ਹੀਟ ਹੋ ਚੁੱਕੀ ਆ ਤੇ ਇਹਦੇ ਵਿੱਚ ਆਪਾਂ ਰੱਖ ਦਿਆਂਗੇ ਪੱਚੀ ਮਿੰਟ ਦੇ ਵਾਸਤੇ। ਸਲੋ ਫਲੇਮ ਦੇ ਲਈ ਗੈਸ ਦੇ ਉੱਪਰ ਪੱਚੀ ਮਿੰਟ ਲਈ ਰੱਖ ਦਿਆਂਗੇ।
ਤੇ ਨਾਲ ਹੀ ਆਪਾਂ ਜਿਹੜਾ ਸੈਕਿੰਡ ਸੀਗਾ ਉਹਦੇ ਉੱਪਰ ਵੀ ਟੌਪਿੰਗ ਵਗੈਰਾ ਕਰ ਲਈ ਆ। ਤੇ ਦੇਖੋ ਜੀ, ਪੱਚੀ ਮਿੰਟ ਬਾਅਦ ਬ੍ਰੈਡ ਸਾਡੀ ਬਣ ਕੇ ਬਿਲਕੁਲ ਤਿਆਰ ਹੋ ਗਈ। ਤੁਹਾਨੂੰ ਬ੍ਰੈਡ ਦੀ ਖੁਸ਼ਬੂ ਤੋਂ ਪਤਾ ਲੱਗ ਜਾਏਗਾ ਚੀਜ਼ ਬਿਲਕੁਲ ਮੈਲਟ ਹੋ ਗਿਆ ਵਾ ਤੇ ਕਿੰਨਾ ਵਧੀਆ ਪੀਜ਼ਾ ਦੇਖਣ ਤੋਂ ਹੀ ਪਤਾ ਲੱਗ ਰਿਹਾ ਵਾ ਨਾ, ਮਨ ਕਰਦਾ ਫਟਾਫਟ ਖਾ ਜਾਈਏ। ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ। ਤੇ ਦੂਸਰਾ ਪੀਜ਼ਾ ਆਪਾਂ ਬਣਨ ਲਈ ਰੱਖ ਦਾਂਗੇ। ਦੂਸਰਾ ਥੋੜ੍ਹਾ ਜਿਹਾ ਘੱਟ ਟਾਈਮ 'ਚ ਬਣ ਜਾਏਗਾ ਕਿਉਂਕਿ ਕੜਾਹੀ ਬਹੁਤ ਗਰਮ ਹੋ ਚੁੱਕੀ ਆ। ਤੇ ਦੇਖੋ ਜੀ, ਇਹਨੂੰ ਵੀ ਮੈਂ ਤਕਰੀਬਨ ਫਿਰ ਵੀ ਵੀਹ ਮਿੰਟ ਲਈ ਰੱਖਿਆ ਸੀਗਾ ਤਾਂ ਕਿ ਕਿਸੇ ਪਾਸਿਓਂ ਇਹ ਕੱਚਾ ਨਾ ਰਵੇ। ਪੀਜ਼ਾ ਦੇਖ ਕੇ ਹੀ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਇਹ ਕਿੰਨਾ ਵਧੀਆ ਬੇਸ ਜਿਹੜਾ ਉਹ ਬਣ ਕੇ ਤਿਆਰ ਹੋਇਆ, ਕਿਉਂਕਿ ਇੱਕ ਪੀਜ਼ਾ ਪਹਿਲਾਂ ਬਣਿਆ, ਇੱਕ ਬਾਅਦ ਚ ਬਣਿਆ, ਤਾਂ ਪਹਿਲਾਂ ਵਾਲਾ ਥੋੜ੍ਹਾ ਠੰਡਾ ਹੋ ਚੁੱਕਿਆ ਹਲਕਾ ਜਿਹਾ। ਤਾਂ ਇਸ ਤਰੀਕੇ ਦੇ ਨਾਲ ਫਿਰ ਮੈਂ ਤੁਹਾਨੂੰ ਹੁਣ ਕੱਟ ਕੇ ਦਿਖਾਉਂਦੀ ਆ ਕਿ ਇਹ ਜਿਹੜਾ ਪੀਜ਼ਾ ਹੈ ਉਹ ਕਿੰਨਾ ਸੌਫਟ ਬਣ ਕੇ ਤਿਆਰ ਹੋਇਆ। ਤੇ ਇਹਦਾ ਬੇਸ ਤਾਂ ਇੰਨਾ ਜ਼ਿਆਦਾ ਲਾਜਵਾਬ ਬਣਿਆ ਸੀ ਨਾ ਕਿ ਤੁਸੀਂ ਯਕੀਨ ਨਹੀਂ ਕਰੋਗੇ ਕਿ ਇਹਨੂੰ ਤੁਸੀਂ ਘਰ ਦੇ ਵਿੱਚ ਬਣਾਇਆ ਵਾ। ਉੱਪਰ ਦੀ ਥੋੜ੍ਹੀ ਜਿਹੀ ਮੈਂ ਸੀਜ਼ਨਿੰਗ ਐਡ ਕਰ ਦਿੱਤੀ, ਜੇਕਰ ਤੁਹਾਡੇ ਕੋਲੇ ਹੋਵੇ ਤਾਂ ਐਡ ਕਰ ਦਿਓ। ਤੇ ਦੇਖੋ ਕਿੰਨੀ ਸੌਫਟ ਬ੍ਰੈਡ ਬਣ ਕੇ ਤਿਆਰ ਹੋਈ ਹੈ ਤੇ ਚੀਜ਼ ਬਿਲਕੁਲ ਮੈਲਟ ਹੋ ਗਿਆ ਵਾ। ਤੇ ਇਹ ਘਰ ਦੇ ਵਿੱਚ ਬਣਿਆ ਹੋਇਆ ਪੀਜ਼ਾ ਵਾ, ਜਿਹਨੂੰ ਅਸੀਂ ਆਟੇ ਤੇ ਸੂਜੀ ਤੋਂ ਬਣਾਇਆ ਵਾ। ਤੇ ਦੇਖੋ ਜੀ, ਥੱਲਿਓਂ ਵੀ ਬਿਲਕੁਲ ਬਣ ਚੁੱਕਿਆ ਵਾ। ਬੇਸ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਕਿੰਨਾ ਵਧੀਆ ਬ੍ਰੈਡ ਜਿਹੜੀ ਆ ਸਾਡੀ ਕਿੰਨੀ ਵਧੀਆ ਬਣੀ ਆ। ਤੇ ਦੇਖੋ ਸੌਫਟ, ਬਿਲਕੁਲ ਨਰਮ ਮੁਲਾਇਮ ਤਾਜੀ ਤਾਜੀ ਬ੍ਰੈਡ ਜਿਹੜੀ ਆ ਉਹ ਬਣ ਗਈ। ਤੇ ਖਾਣ ਦੇ ਵਿੱਚ ਤਾਂ ਨਾ ਜਦੋਂ ਇਸ ਪੀਜ਼ੇ ਨੂੰ ਖਾਧਾ ਨਾ, ਬ੍ਰੈਡ ਇੰਨੀ ਜ਼ਿਆਦਾ ਟੇਸਟੀ ਸੀ ਕਿ ਪੀਜ਼ੇ ਦਾ ਸਵਾਦ ਇਹਦੇ ਅੱਗੇ ਫਿੱਕਾ ਲੱਗ ਰਿਹਾ ਸੀ, ਇੰਨੀ ਜ਼ਿਆਦਾ ਬ੍ਰੈਡ ਟੇਸਟੀ ਸੀ। ਇਸ ਤਰ੍ਹਾਂ ਸੀ ਕਿ ਦੋ ਚਾਰ ਪੀਸ ਬ੍ਰੈਡ ਦੇ ਐਕਸਟਰਾ ਹੀ ਬਣਾ ਕੇ ਰੱਖ ਲਏ ਜਾਣ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ ਤੇ ਆਪਣਾ ਫੀਡਬੈਕ ਤੁਸੀਂ ਮੇਰੇ ਨਾਲ ਜ਼ਰੂਰ ਸ਼ੇਅਰ ਕਰੋਗੇ। ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ।